ਲਓ ਵੀ ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਹੋਰ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ। ਤੇ ਹੁਣ ਵੱਜ ਗਏ ਸਾਢੇ ਦਸ ਦਿਨ ਦੇ, ਤੇ ਪਹਿਲਾਂ ਆਪਾਂ ਤੜਕੇ ਆਪਾਂ ਪ੍ਰਦੀਪ ਨੂੰ ਸਕੂਲ ਚੜਾਇਆ ਸੀ ਤਿਆਰ ਕਰਕੇ, ਤੇ ਪਸ਼ੂਆਂ ਨੂੰ ਕੱਖ ਕੁੱਖ ਪਾ ਕੇ ਹੁਣ ਵਿਹਲੇ ਹੋਏ ਸੀ, ਤੇ ਪਰਾਂ ਬੰਨ੍ਹ ਕੇ ਉਹਨੂੰ ਪਾਣੀ ਪੂਣੀ ਪਿਆ ਕੇ ਤੇ ਇਹਨੇ ਧੂਈ ਤੇ ਬੈਠੇ, ਠੰਡ ਬਹੁਤ ਹੈ। ਤੇ ਹੁਣ ਆਪਾਂ ਪਹੁੰਚੇ ਹਾਂ ਇੱਧਰ ਖੇਤ, ਤੇ ਸਪਰੇਅ ਕੀਤੀ ਸੀ ਪਰਸੋਂ, ਧੁੱਪ ਜੀ ਕੱਢੀ ਸੀ ਰੱਬ ਨੇ ਗੁੱਲੀ ਡੰਡੇ ਵਾਲੀ। ਤੇ ਚੱਲ ਆਪਾਂ ਮੈਂ ਕਿਹਾ ਕਣਕ ਦੇਖ ਆਈਏ, ਤੇ ਦੇਖਣ ਆਈ ਸੀ ਕਿਵੇਂ ਲੱਗਦੀ ਹੈ। ਤੇ ਠੰਡ ਬਹੁਤ ਹੈ, ਆਪਣੇ ਧੁੰਦ ਬਹੁਤ ਪਾ ਰੱਖੀ, ਦਿਨੋਂ ਦਿਨ ਵਧੀ ਜਾਂਦੀ ਹੈ, ਘਟਦੀ ਤਾਂ ਹੈ ਨਹੀਂ। ਤੇ ਸਿਖਰਾਂ ਤੇ ਆ ਠੰਡ ਹੁਣ ਨਹੀਂ, ਆਹ ਰੁੱਤ 'ਚ ਆ ਕੇ ਪਹਿਲਾਂ ਘਟ ਜਾਂਦੀ ਸੀ, ਐਤਕੀ ਰੱਬ ਨੇ ਲੇਟ ਧੁੰਦ ਪਾਉਣ ਲੱਗਿਆ, ਐਤਕੀ ਲੇਟ ਠੰਡ ਹੈ। ਤੇ ਅੱਜ ਮੀਂਹ ਵਾਂਗੂ ਗਿਣਮਣ ਜਿਹੀ ਭੂਰ ਜਿਹੀ ਡਿੱਗੀ ਜਾਂਦੀ ਹੈ। ਤੇ ਤੁਹਾਨੂੰ ਦਿਖਾਉਂਦੇ ਆਪਣਾ ਮੌਸਮ ਖੇਤ ਦਾ, ਚੈੱਕ ਕਰੋ ਮੌਸਮ, ਤਰੇਲ ਬਹੁਤ ਹੈ, ਪੱਤਿਆਂ ਤੇ ਦੇਖੋ ਕਿਵੇਂ ਮੀਂਹ ਵਾਂਗੂ ਡਿੱਗੀ ਪਈ ਹੈ ਕਣਕ ਦੇ ਦੀ। ਤੇ ਆਹ ਆ ਗਈ ਆਪਣੀ ਕਣਕ, ਆਹ ਕਣਕ ਤਾਂ ਹੁਣ ਦੂਜਾ ਪਾਣੀ ਲਾਇਆ ਇਹਨੂੰ। ਤੇ ਇਹ 'ਤੇ ਆਪਾਂ ਕੀਤੀ ਸੀ ਸਪਰੇਅ ਗੁੱਲੀ ਡੰਡੇ ਵਾਲੀ। ਦੇਖੋ ਉਹ ਪਾਲਕ ਜਿਹਾ ਕਮਲਾਈ ਤਾਂ ਪਿਆ ਵਿੱਚ, ਟੂ ਫੁੱਟ ਪਾਈ ਸੀ ਤੇ ਟੌਪਿਕ ਤੇ ਲੀਡਰ। ਦੇਖੋ ਟੂ ਫੋਰ ਨੇ ਤਾਂ ਬਾਥੂ ਜਿਹਾ ਤਾਂ ਲਮਕਾ ਤਾ, ਟੇਢਾ ਜਿਹਾ ਹੋ ਰਿਹਾ। ਤੇ ਵਿੱਚ ਸਰੋਂ ਸੀ, ਉਹ ਵੀ ਟੇਢੀ ਹੋ ਰਹੀ ਹੈ। ਦੇਖਦੇ ਹਾਂ ਫਿਰ ਗਾਹਾਂ ਜਾ ਕੇ ਗੁੱਲੀ ਡੰਡਾ ਦਾ ਕੀ ਬਣਦਾ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦੇਣਾ। ਦੇਖੋ ਗਮੈਲਾ ਜਿਹਾ ਤਾਂ ਹੋਣ ਲੱਗ ਗਏ, ਜੇ ਧੁੱਪ ਕੱਢ ਲਏ ਤਾਂ ਹੋਰ ਵਾਧਾ ਅਸਰ ਕਰੇ। ਤੇ ਗੁੱਲੀ ਡੰਡਾ ਜਮੀ ਖਤਮ ਹੋ ਜਾਣੇ, ਗੁੱਲੀ ਡੰਡਾ ਪੀਲਾ ਪੈਣ ਲੱਗ ਜੇ, ਨੇ ਪਾਥੂ ਲਾ ਲੈ, ਨੇ ਅੰਗਰੇਜ਼ੀ ਪਾਲਕ ਜਾ। ਆਹਾ ਆਹ ਸਰੋਂ ਵੀ ਦੇਖੋ, ਇਹ ਵੀ ਕਮਲਾਈ ਖੜੀ ਹੈ। ਤੇ ਹੁਣ ਦੂਰ ਦੂਰ ਤੱਕ ਨਿਗਾਹ ਮਾਰੋ, ਕੁਛ ਨਹੀਂ ਦਿਖਦਾ ਕੈਮਰੇ ਦੇ ਵਿੱਚ, ਤੇ ਧੁੰਦ ਹੈ। ਤੇ ਦਰਖਤ ਵੀ ਮੀਂਹ ਵਾਂਗੂ ਤ੍ਰਿਪ ਤ੍ਰਿਪ ਕਰਦੇ ਨੇ। ਚੈੱਕ ਕਰੋ ਤਾਂ ਹਮ ਬੱਦਲ ਵੀ ਹੈਗੇ ਨੇ ਧੁੰਦ ਵਾਲੇ। ਤੇ ਹੁਣ ਉਡੀਕ ਕਰ ਰਹੇ ਹਾਂ ਵੀ ਹੋਰ ਧੁੱਪਾਂ ਧਾਪਾਂ ਕੱਢੇ ਤੇ ਦੂਸਰੇ ਵਾਹਨ ਤੇ ਸਪਰੇਹਾਂ ਕਰਨ ਵਾਲੀ ਪਈ ਹੈ ਨੇ ਨੇ ਮੈਗਜ਼ੀਨ ਵਾਲੀ ਨੇ, ਦੂਜੀ ਲੇਟ ਹੋ ਗਈ। ਲੋਕਾਂ ਨੇ ਤਾਂ ਪਹਿਲਾਂ ਕਰਤੀ ਸੀ ਮੈਗਜ਼ੀਨ, ਆਪਾਂ ਲੇਟ ਹੋ ਗਏ, ਆਪਾਂ ਇੱਥੇ ਤਾਂ ਕਰਤੀ ਸੀ। ਤੇ ਇੱਕ ਰੱਬ ਪਾ ਦੇ ਮੀਂਹ, ਫਿਰ ਦੇਖੋ ਆਪਣੇ ਕਣਕਾਂ ਦਾ ਫੁਟਾਰ ਕਰਦੀਆਂ, ਦਿਨਾਂ 'ਚ ਹੀ ਜਾਣਗੀਆਂ ਬੜੀਆਂ ਬੜੀਆਂ ਨੇ, ਚਰੀ ਟਾਂਡਾ ਹੋ ਜੂ, ਬਰਸੀਨ ਬਰਸੂਨ ਲਾ ਲਓ ਤੁਸੀਂ, ਉਹ ਹੋ ਜੂ। ਤੇ ਜਵਾਕਾਂ ਦਾ ਸਕੂਲ ਵੀ ਦਸ ਵਜੇ ਲੱਗਦਾ, ਉਹ ਵੀ ਮਸਾਂ ਆਉਂਦੀਆਂ ਨੇ ਭੈਣਾਂ, ਦੂਰ ਤੱਕ ਲਾਈਟ ਤੇ ਕੋਈ ਚਮਕਦੀ ਨਹੀਂ ਹੈਗੀ। ਦੇਖੋ ਫਿਰ ਮੌਸਮ, ਤੇ ਆਪਾਂ ਹੁਣ ਚੱਲਾਂਗੇ ਘਰੇ। ਤੇ ਆਪਣੀ ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ।